Amritsar ਦਿਹਾਤੀ ਪੁਲਿਸ ਨੇ ਨਸ਼ਿਆਂ ਖਿਲਾਫ ਵੱਡੀ ਸਫਲਤਾ ਹਾਸਲ ਕੀਤੀ ਹੈ। Amritsar ਦਿਹਾਤੀ ਪੁਲਿਸ ਨੇ ਦੋ ਕਿਲੋ ਹੈਰੋਇਨ, ਤਿੰਨ ਸੌ ਗ੍ਰਾਮ ਅਫੀਮ, ਸਾਢੇ ਚਾਰ ਲੱਖ ਡਰੱਗ ਮਨੀ, ਇੱਕ ਕਾਰ ਸਮੇਤ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਐਸਐਸਪੀ ਦਿਹਾਤੀ ਨੇ ਦੱਸਿਆ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਹੁਣ ਉਸਨੇ ਦੱਸਿਆ ਕਿ ਰਿਮਾਂਡ ਦੌਰਾਨ ਇਹ ਪਤਾ ਲਗਾਇਆ ਜਾਵੇਗਾ ਇਹਨਾਂ ਦੇ ਨਾਲ ਹੋਰ ਕੌਣ-ਕੌਣ ਸ਼ਾਮਲ ਹਨ, ਇਹ ਸਮਾਨ ਕਿੱਥੋਂ ਲਿਆਉਂਦੇ ਹਨ ਅਤੇ ਕਿੱਥੋਂ ਸਪਲਾਈ ਕਰਦੇ ਹਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਤੁਹਾਨੂੰ ਦੱਸ ਦਈਏ ਕਿ ਅਟਾਰੀ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ ਵੀ ਇਸ ਕੇਸ ਵਿੱਚ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ।
ਸਭ ਤੋਂ ਪਹਿਲਾਂ ਤਾਂ ਆਪ ਸਭ ਦਾ Amritsar ਦਿਹਾਤੀ ਪੁਲਿਸ ਅ, ਦੇ ਇਸ ਪ੍ਰੈਸ ਕਾਨਫਰੰਸ ਰੂਮ ਜਿਹੜਾ ਹੈ ਅਸੀਂ ਬਣਾਇਆ, ਉੱਥੇ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, Amritsar ਦਿਹਾਤੀ ਪੁਲਿਸ ਵੱਲੋਂ ਅ, ਪੁਲਿਸ ਸਟੇਸ਼ਨ ਭਿੰਡੀ ਸੈਦਾਂ ਤੇ ਪੁਲਿਸ ਸਟੇਸ਼ਨ ਲੋਪੋਕੇ ਵੱਲੋਂ ਦੋ ਅਲੱਗ-ਅਲੱਗ ਕੇਸਾਂ ਦੇ ਵਿੱਚ ਹੋਈਆਂ ਡਰੱਗ ਦੀ ਜਿਹੜੀ ਰਿਕਵਰੀਜ਼ ਹੈ ਉਹਨਾਂ ਬਾਰੇ ਤੇ ਜਿਹੜੇ ਦੋਸ਼ੀ ਅਸੀਂ ਅ, ਗ੍ਰਿਫਤਾਰ ਕੀਤੇ ਆ ਉਹਨਾਂ ਬਾਰੇ ਜਿਹੜੀ ਜਾਣਕਾਰੀ ਦੇਣ ਲਈ ਇਹ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਜਿਹੜਾ ਕੇਸ ਹੈ ਪੀਐਸ ਭਿੰਡੀ ਸੈਦਾਂ ਦਾ, ਜਿੱਥੇ ਅ, ਪੁਲਿਸ ਵੱਲੋਂ ਐਸਐਚਓ ਸਾਹਿਬ ਵ- ਦੀ ਟੀਮ ਵੱਲੋਂ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਹੈ ਦੋ ਬੰਦਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਕੋਲੋਂ ਦੋ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ, ਨਾਲ ਆਈ ਟਵੰਟੀ ਗੱਡੀ ਤੇ ਡੇਢ ਲੱਖ ਰੁਪਏ ਜਿਹੜੇ ਆ ਡਰੱਗ ਮਨੀ ਜਿਹੜੀ ਆ ਉਹ ਮਿਲੀ ਸੀ। ਫਰਦਰ ਜਦੋਂ ਇਹਨਾਂ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਕੱਢੇ ਹੈ, ਇਹਨਾਂ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਉਸ ਤੋਂ ਫਰਦਰ ਜਿਹੜਾ ਹੈ ਅ, ਤਿੰਨ ਬੰਦੇ ਜਿਹੜੇ ਲੋਕਲ ਨੇ ਉਹ ਨਾਮਜ਼ਦ ਹੋਏ ਨੇ ਤੇ ਇਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਟੋਟਲ ਪੰਜ ਜਣਿਆਂ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਗਈ ਹੈ। ਜਿਹੜੇ ਦੋ ਮੁੱਖ ਦੋਸ਼ੀ ਸਨ, ਜਿਹੜੇ ਕਿ ਬੰਗਾ ਤੋਂ ਇਸ ਕਨਸਾਈਨਮੈਂਟ ਨੂੰ ਲੈਣ ਆਏ ਸਨ, ਉਹਨਾਂ ਵਿੱਚ ਬਲਵੀਰ ਸਿੰਘ ਉਰਫ ਵੀਰਾ, ਜਿਹੜਾ ਕਿ ਮਜਾਰੀ ਪਿੰਡ ਦਾ ਹੈ, ਇਹ ਬੰਗੇ ਨੂੰ ਬਿਲੋਂਗ ਕਰਦਾ। ਇਸੇ ਤਰੀਕੇ ਨਾਲ ਅਜੇ ਵਰਮਾ ਪੁੱਤਰ ਹਰਭਜਨ ਸਿੰਘ, ਇਹ ਵੀ ਮਜਾਰੀ ਦਾ ਹੈ, ਇਹ ਇਹ ਵੀ ਬੰਗੇ ਨੂੰ ਬਿਲੋਂਗ ਕਰਦਾ। ਇਸ ਤੋਂ ਇਲਾਵਾ ਜਦੋਂ ਇੰਟਰੋਗੇਸ਼ਨ ਹੋਈ ਤੇ ਫਰਦਰ ਜਿਹੜੇ ਲੋਕਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਦੀ ਅਸੀਂ ਜਿਹੜੀ ਹੈ ਤਫਤੀਸ਼ ਕੀਤੀ ਹੈ, ਉਹਦੇ ਵਿੱਚ ਸੁਖਦੇਵ ਸਿੰਘ ਸੁਖ ਪੁੱਤਰ ਦਲਬੀਰ ਸਿੰਘ ਨੌਸ਼ਹਿਰਾ ਅ, ਦਾ ਇਹ ਹੈਗਾ, ਅਟਾਰੀ ਏਰੀਆ ਨੂੰ ਬਿਲੋਂਗ ਕਰਦਾ। ਇਸੇ ਤਰੀਕੇ ਨਾਲ ਹਰਮਨਦੀਪ ਸਿੰਘ ਉਰਫ ਹਨੀ ਪੁੱਤਰ ਤਰਸੇਮ ਸਿੰਘ, ਇਹ ਵੀ ਅਟਾਰੀ ਦਾ ਜਿਹੜਾ ਹੈਗਾ ਰਿਹਾਇਸ਼ੀ ਹੈ। ਹਰਮਨ ਸਿੰਘ ਪੁੱਤਰ ਸਤਨਾਮ ਸਿੰਘ, ਇਹ ਵਾਸੀ ਲਾਲੂ ਘੁੰਮਣਾ ਤੇ ਥਾਣਾ ਝਬਾਲ, ਜ਼ਿਲ੍ਹਾ ਤਰਨਤਾਰਨ ਦਾ ਇਹ ਰਿਹਾਇਸ਼ੀ ਹੈ। ਇਸ ਤਰੀਕੇ ਨਾਲ ਇਸ ਕੇਸ ਦੇ ਵਿੱਚ ਮੁੱਖ ਜਿਹੜੇ ਹੈਗੇ ਪੰਜ ਦੋਸ਼ੀ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਦੋ ਕੇਜੀ ਹੈਰੋਇਨ, ਡੇਢ ਅ, ਡੇਢ ਲੱਖ ਰੁਪਏ ਜਿਹੜੀ ਡਰੱਗ ਮਨੀ, ਇਸ ਦੇ ਨਾਲ ਹੀ ਇੱਕ ਆਈ ਟਵੰਟੀ ਗੱਡੀ ਉਹ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਮੁਕੱਦਮਾ ਹੈ ਅ, ਉਹ ਪੀਐਸ ਲੋਪੋਕੇ ਵਿੱਚ ਐਸਐਚਓ ਸਾਹਿਬ ਦੀ ਜਿਹੜੀ ਟੀਮ ਹੈ ਉਹਨਾਂ ਨੇ ਜਿਹੜਾ ਹੈ ਰਿਕਵਰ ਕੀਤਾ ਹੈ। ਤਿੰਨ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਜਿਹੜਾ ਹੈ ਤਿੰਨ ਲੱਖ ਰੁਪਏ ਡਰੱਗ ਮਨੀ ਜਿਹੜੀ ਹੈ ਉਹ ਰਿਕਵਰ ਹੋਈ ਹੈ। ਸੋ ਇਸ ਕੇਸ ਦੇ ਵਿੱਚ ਜਿਹੜਾ ਹੈ ਮੁੱਖ ਦੋਸ਼ੀ ਜਿਹੜਾ ਸੁਬੇਗ ਸਿੰਘ ਉਰਫ ਤੇਗਾ ਹੈ, ਇਹ ਚੋਗਾਵਾਂ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਸ ਤਰੀਕੇ ਨਾਲ ਜਿਹੜਾ ਹੈ ਹੁਣ ਤੱਕ ਇਹਨਾਂ ਦੋ ਕੇਸਿਸ ਦੇ ਵਿੱਚ ਕੁੱਲ ਦੋ ਕੇਜੀ ਹੈਰੋਇਨ, ਤਿੰਨ ਸੌ ਗ੍ਰਾਮ ਅਫੀਮ ਦੀ ਰਿਕਵਰੀ ਤੇ ਨਾਲ ਹੀ ਸਾਢੇ ਚਾਰ ਲੱਖ ਰੁਪਏ ਡਰੱਗ ਮਨੀ ਜਿਹੜਾ ਹੈ ਸਬ ਡਿਵੀਜ਼ਨ ਰਾਜਾ ਵੱਲੋਂ ਜਿਹੜਾ ਹੈ ਇੱਕ ਆਈ ਟਵੰਟੀ ਕਾਰ ਤੋਂ ਰਿਕਵਰ ਕੀਤਾ ਗਿਆ ਹੈ। ਜਿਹੜਾ ਸੁਖਦੇਵ ਸਿੰਘ ਲੋਕਲ ਜਿਹੜਾ ਐਸੋਸੀਏਟ ਬੈਕਵਰਡ ਫਾਰਵਰਡ ਲਿੰਕੇਜਸ ਵਿੱਚ ਸਾਹਮਣੇ ਆਇਆ ਹੈ ਇਹ ਦੋ ਕੇਜੀ ਹੈਰੋਇਨ ਦੇ ਕੇਸ ਦੇ ਵਿੱਚ, ਉਹਦੇ ਖਿਲਾਫ ਜਿਹੜਾ ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਆਈ ਹੈ ਸਾਹਮਣੇ, ਉਹਦੇ ਵਿੱਚ ਇੱਕ ਮੁਕੱਦਮਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਤਿੰਨ ਸੌ ਦੋ ਦਾ ਮੁਕੱਦਮਾ ਇਹਦੇ ਖਿਲਾਫ ਦਰਜ ਹੋਣਾ ਪਾਇਆ ਗਿਆ।
ਇਹ ਬੇਲ ਆਊਟ
ਇਹ ਬਿਲਕੁਲ
ਤੇ ਸਰ, ਇੱਕ ਬੰਦੇ ਬੰਗੇ ਦੇ ਵਿੱਚ ਤੇ ਸਰ ਉਦੋਂ ਜੋ ਕਰਦੇ ਸੀ ਔਰ ਇਹਦੇ ਤੋਂ ਨਾਲੋਂ ਇਹਦੇ ਜਿਹੜਾ ਵੇਚਣੀ ਆਪਰੇਟਿੰਗ ਦਾ
ਜੀ ਜੀ ਦੇਖੋ ਜੀ, ਸਭ ਤੋਂ ਪਹਿਲਾਂ ਜੋ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕੋਈ ਵੀ ਕੰਸਾਈਨਮੈਂਟ ਜਿਹੜੀ ਇੱਥੇ ਆਉਂਦੀ ਹੈ ਉਹ ਰਿਟਰੀਵ ਕਰਕੇ, ਜਿਵੇਂ ਅਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹ ਬੜੇ ਮਤਲਬ ਅਲਿਓਰ ਕਰਕੇ ਯੂਥ ਨੂੰ ਥੋੜ੍ਹੇ ਪੈਸੇ ਦੇ ਕੇ ਉਹਨਾਂ ਨੂੰ ਉਹ ਇੱਕ ਜਿਹੜਾ ਹੈਗਾ ਉੱਥੋਂ ਚੁਕਵਾ ਕੇ ਇੱਕ ਪਾਂਡੀ ਦਾ ਕੰਮ ਜਿਹੜਾ ਉਹਨਾਂ ਤੋਂ ਲੈਂਦੇ ਆ। ਫਰਦਰ ਜਿਹੜੀ ਹੈਗੀ ਹੈ ਅੱਗੇ ਜਿਹੜੇ ਬੰਦੇ ਆਉਂਦੇ ਨੇ ਅਲੱਗ ਕਿਸੇ ਹੋਰ ਸ਼ਹਿਰ ਤੋਂ, ਡਿਸਟ੍ਰਿਕਟ ਤੋਂ, ਉਹ ਉਹਨਾਂ ਨੂੰ ਅੱਗੇ ਫਰਦਰ ਉਹ ਹੈਂਡਓਵਰ ਕਰਦੇ ਨੇ। ਸੋ ਇਸੇ ਤਰੀਕੇ ਨਾਲ ਇਹ ਜਿਹੜਾ ਆਪਰੇਸ਼ਨ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਡੀ ਐਸ ਪੀ ਸਾਹਿਬ ਦੀ ਰਹਿਨੁਮਾਈ 'ਚ ਚੱਲਿਆ ਤੇ ਇਹ ਜਿਹੜੇ ਬੰਦੇ ਟੋਟਲ ਪੰਜ ਦੀ ਗ੍ਰਿਫਤਾਰੀ ਹੋਈ ਹੈ। ਇਹਨਾਂ ਦਾ ਬੇਸਿਕਲੀ ਜਿਹੜਾ ਜਿਵੇਂ ਦੱਸਿਆ ਗਿਆ ਕਿ ਇਹ ਦੋ ਮੇਨ ਜਿਹੜੇ ਅਕਿਊਜ਼ਡ ਸੀਗੇ ਜਿਹੜਾ ਰਿਟਰੀਵ ਕਰਨ ਆਏ ਸੀ, ਉਹ ਬੰਗੇ ਤੋਂ ਆਏ ਸੀ। ਉਸ ਤੋਂ ਬਾਅਦ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਦੇ ਵਿੱਚ ਇਹ ਜਿਹੜੇ ਲੋਕਲ ਜਿਹੜੇ ਐਸੋਸੀਏਟਸ ਇਹਨਾਂ ਦੇ ਸਾਹਮਣੇ ਆਏ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਉਹਨਾਂ ਦੀ ਅੱਗੇ ਫਰਦਰ ਜਿਹੜੀ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ ਕਿ ਉਹ ਜਿਹੜੇ ਫਰਦਰ ਜਿਹੜਾ ਹੈ ਕਿੱਥੋਂ ਲੈ ਕੇ ਆਏ, ਕਿਵੇਂ ਇਹ ਡਰੋਨ ਦੀ ਮਦਦ ਦੇ ਨਾਲ ਰਿਟਰੀਵ ਕਰਦੇ ਨੇ ਜਾਂ ਇਹ ਦੂਜੇ ਸੈਕੰਡਰੀ ਪੁਆਇੰਟ ਤੋਂ ਇਹਨਾਂ ਨੇ ਚੁੱਕਿਆ ਜਾਂ ਟਰਸ਼ਰੀ ਪੁਆਇੰਟ ਤੋਂ ਚੁੱਕਿਆ, ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ।
ਸਰ, ਜਿਹੜੇ ਬੰਦੇ ਫੜੇ ਗਏ, ਇਹ ਮੇਨ ਕੰਮ ਕਰਨ ਵਾਲੇ ਨੇ ਜਾਂ ਇਹਨਾਂ ਦਾ ਹੋਰ ਵੀ ਜਿਹੜਾ ਬੰਦਾ ਮਾਫੀਆ?
ਇੱਕ ਜਿਹੜੇ
ਦੇਖੋ ਜੀ, ਇਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਸਾਹਮਣੇ ਆਈ ਹੈ ਕਿ ਇਹ ਪਾਂਡੀ ਦੇ ਤੌਰ ਤੇ ਇਹਨਾਂ ਨੇ ਇਹ ਜਿਹੜੀ ਜਿਹੜੀ ਹੈਗੀ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਕੇ ਫਰਦਰ ਜਿਹੜੀ ਹੈ ਅੱਗੇ ਜਿਹੜੇ ਆ ਇਸ ਬੰਦੇ ਇਹ ਬੰਦੇ ਜਿਹੜੇ ਉਹਨਾਂ ਤੋਂ ਲੈਣ ਆਏ ਸਨ।
ਤਾਂ ਸਰ, ਕਿੰਨੀਆਂ ਕੰਸਾਈਨਮੈਂਟਾਂ ਇਹ ਬੰਦਾ ਹੈਂਡਓਵਰ ਕਰ ਚੁੱਕਾ ਜੀ?
ਤੇ ਇਸ ਇਹ ਇਹ ਸਾਰੀ ਅਸੀਂ ਇਹਨਾਂ ਦੇ ਦੋ ਚੱਕਰ ਅਜੇ ਜਿਹੜੇ ਹੈ ਇਹਨਾਂ ਨੇ ਮੰਨੇ ਆ। ਅਸੀਂ ਇਹਨੂੰ ਡਿਟੇਲ ਹੋਰ ਇੰਟਰੋਗੇਟ ਕਰਾਂਗੇ ਤੇ ਫਰਦਰ ਜਿਹੜਾ ਆਈ ਟਵੰਟੀ ਗੱਡੀ ਜਿਹੜੀ ਹੈਗੀ ਉਹਦੇ ਵੀ ਕਾਗਜ਼ ਜਿਹੜੇ ਅਸੀਂ ਚੈੱਕ ਕਰ ਰਹੇ ਹਾਂ।
ਸਰ, ਆਈ ਟਵੰਟੀ ਗੱਡੀ ਕਿਹੜੀ ਹੈ ਜੀ?
ਫਿਲਹਾਲ ਇਹਨਾਂ ਕੋਲੋਂ ਮਿਲੀ ਹੈ, ਇਹ ਇੱਕ ਦੂਜੇ ਦਾ ਨਾਂ ਲੈ ਰਹੇ ਨੇ, ਉਹ ਸਾਰੇ ਕਾਗਜ਼ ਜਿਹੜੇ ਹੈ ਅਸੀਂ ਚੈੱਕ ਕਰ ਰਹੇ।
ਸਰ, ਜਿਵੇਂ ਸਰਦੀਆਂ ਦੇ ਮੌਸਮ ਦੇ ਵਿੱਚ ਮੌਸਮ ਮੌਸਮ ਹੁੰਦਾ ਹੈ ਤੇ ਇਹ ਜਿਹੜੇ ਮਤਲਬ ਕਿ ਰਿਜ਼ਲਟ ਵੀ ਜਿਵੇਂ ਤੁਸੀਂ ਪਿਛਲੇ ਤਾਂ ਹੁਣ ਸਰ ਉੱਥੇ ਫੋਰਸ ਹੋਰ ਵੀ ਇਨਕਰੀਜ਼ ਕੀਤੀ ਗਈ ਜਾਂ ਅਹ, ਤੁਹਾਡੇ ਜਿਹੜੀ ਸਰਚ ਹੈ ਉੱਥੋਂ ਹੀ ਅੱਗੇ ਵਧਾਇਆ ਗਿਆ
ਇਸ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ, ਮੌਸਮ ਬੜਾ ਵੱਡਾ ਚੈਲੰਜ ਹੈ, ਫੌਗੀ ਸੀਜ਼ਨ ਆ ਗਿਆ, ਤੇ ਇਸ ਦੇ ਅਸੀਂ ਦੋ ਚੀਜ਼ਾਂ ਕੀਤੀਆਂ।
ਜੀ?
ਇੱਕ ਤਾਂ ਸਾਡੀ ਬੀ ਐਸ ਐਫ ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਪੈਟਰੋਲਿੰਗ ਚੱਲ ਰਹੀ ਹੈ। ਅੱਗੇ ਅਸੀਂ ਸੈਕਿੰਡ ਲਾਈਨ ਆਫ ਡਿਫੈਂਸ ਨੂੰ ਸਟੈਟਿਕ ਰੱਖਦੇ ਸੀ, ਹੁਣ ਅਸੀਂ ਉਹਨੂੰ ਸ਼ਿਫਟਿੰਗ ਨਾਕਾ 'ਚ ਕਨਵਰਟ ਕੀਤਾ। ਸੈਕਿੰਡਲੀ, ਜਿਹੜਾ ਬੀ ਐਸ ਐਫ ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ, ਅਸੀਂ ਉਹਨੂੰ ਹੋਰ ਥੋੜ੍ਹਾ ਅਗਲੇ ਜਿਹੜਾ ਹੈਗਾ ਲੈਵਲ 'ਤੇ ਲੈ ਕੇ ਗਏ ਹਾਂ। ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਐਫਰਟ ਕਰਨਾ ਹੁੰਦਾ, ਅਸੀਂ ਉਹ ਬਿਨਾਂ ਕਿਸੇ ਦੇਰੀ ਦੇ ਅਸੀਂ ਉਹ ਕਰ ਰਹੇ ਹਾਂ। ਤੁਸੀਂ ਦੇਖਿਆ ਹੋਊਗਾ, ਕੱਲ੍ਹ ਵੀ ਜਿਹੜਾ ਹੈ ਰਮਦਾਸ ਥਾਣੇ ਦੇ ਵਿੱਚ ਅੱਧਾ ਕਿਲੋ ਦੀ ਰਿਕਵਰੀ ਹੋਈ ਹੈ, ਜਿਹਦੇ ਬਾਰੇ ਡਿਪਟੀ ਸਾਹਿਬ ਆ ਗਿਆ ਕੱਲ੍ਹ, ਜਿਵੇਂ ਉਹਨਾਂ ਨੇ ਪ੍ਰੈਸ ਨੂੰ ਵੀ ਬਰੀਫ ਕੀਤਾ ਸੀ, ਤੇ ਉਹਦੇ ਵਿੱਚ ਵੀ ਡਿਪਟੀ ਕਮਾਂਡੈਂਟ ਜਿਹੜੇ ਨੇ ਬੀ ਐਸ ਐਫ ਦੇ, ਉਹਨਾਂ ਦੀ ਟੀਮ ਵੱਲੋਂ ਤੇ ਸਾਡੇ ਡੀ ਐਸ ਪੀ ਅਜਨਾਲਾ ਉਹਨਾਂ ਦੀ ਟੀਮ ਵੱਲੋਂ, ਐਸ ਐਚ ਓ ਰਮਦਾਸ ਵੱਲੋਂ ਬੜਾ ਵਧੀਆ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਚਲਾਇਆ ਗਿਆ। ਫਰਦਰ ਬੰਦੇ ਨੂੰ ਆਇਡੈਂਟੀਫਾਈ ਕਰਕੇ ਫਿਲਹਾਲ ਇਹਨਾਂ ਕੋਲੋਂ ਮਿਲੀ ਹੈ ਤੇ ਇੱਕ ਦੂਜੇ ਦਾ ਨਾਂ ਲੈ ਰਹੇ ਨੇ, ਉਹ ਸਾਰੇ ਕਾਗਜ਼ ਜਿਹੜੇ ਹੈ ਵੀ ਚੈੱਕ ਕਰ।
ਸਰ, ਜਿਵੇਂ ਅਹ, ਸਰਦੀਆਂ ਦੇ ਮੌਸਮ ਦੇ ਵਿੱਚ ਮੌਸਮ ਮੌਸਮ ਚਲਾਇਆ ਤੇ ਇਹ ਜਿਹੜੇ ਰਿਜ਼ਲਟ ਵੀ ਜਿਵੇਂ ਤੁਸੀਂ ਪਿਛਲੇ ਤਿੰਨ ਲਾਈਨ ਤੇ ਗੱਲ ਕੀਤੀ, ਤਾਂ ਹੁਣ ਸਰ ਉੱਥੇ ਫੋਰਸ ਹੋਰ ਵੀ ਇਨਕਰੀਜ਼ ਕੀਤੀ ਗਈ ਜਾਂ ਅਹ, ਤੁਹਾਡੇ ਜਿਹੜੀ ਸਰਚ ਹੈ ਉੱਥੋਂ ਹੀ ਅੱਗੇ ਵਧਾਇਆ ਗਿਆ?
ਇਸ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ, ਮੌਸਮ ਬੜਾ ਵੱਡਾ ਚੈਲੰਜ ਹੈ, ਫੌਗੀ ਸੀਜ਼ਨ ਆ ਗਿਆ, ਤੇ ਇਸ ਦੇ ਅਸੀਂ ਦੋ ਚੀਜ਼ਾਂ ਕੀਤੀਆਂ।
ਜੀ?
ਇੱਕ ਤਾਂ ਸਾਡੀ ਬੀ ਐਸ ਐਫ ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਪੈਟਰੋਲਿੰਗ ਚੱਲ ਰਹੀ ਹੈ। ਅੱਗੇ ਅਸੀਂ ਸੈਕਿੰਡ ਲਾਈਨ ਆਫ ਡਿਫੈਂਸ ਨੂੰ ਸਟੈਟਿਕ ਰੱਖਦੇ ਸੀ, ਹੁਣ ਅਸੀਂ ਉਹਨੂੰ ਸ਼ਿਫਟਿੰਗ ਨਾਕਾ 'ਚ ਕਨਵਰਟ ਕੀਤਾ। ਸੈਕਿੰਡਲੀ, ਜਿਹੜਾ ਬੀ ਐਸ ਐਫ ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ, ਅਸੀਂ ਉਹਨੂੰ ਹੋਰ ਥੋੜ੍ਹਾ ਅਗਲੇ ਜਿਹੜਾ ਹੈਗਾ ਲੈਵਲ 'ਤੇ ਲੈ ਕੇ ਗਏ ਹਾਂ। ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਐਫਰਟ ਕਰਨਾ ਹੁੰਦਾ, ਅਸੀਂ ਉਹ ਬਿਨਾਂ ਕਿਸੇ ਦੇਰੀ ਦੇ ਅਸੀਂ ਉਹ ਕਰ ਰਹੇ ਹਾਂ। ਤੁਸੀਂ ਦੇਖਿਆ ਹੋਊਗਾ, ਕੱਲ੍ਹ ਵੀ ਜਿਹੜਾ ਹੈ ਰਮਦਾਸ ਥਾਣੇ ਦੇ ਵਿੱਚ ਅੱਧਾ ਕਿਲੋ ਦੀ ਰਿਕਵਰੀ ਹੋਈ ਹੈ, ਜਿਹਦੇ ਬਾਰੇ ਡਿਪਟੀ ਸਾਹਿਬ ਆ ਗਿਆ ਕੱਲ੍ਹ, ਜਿਵੇਂ ਉਹਨਾਂ ਨੇ ਪ੍ਰੈਸ ਨੂੰ ਵੀ ਬਰੀਫ ਕੀਤਾ ਸੀ, ਤੇ ਉਹਦੇ ਵਿੱਚ ਵੀ ਡਿਪਟੀ ਕਮਾਂਡੈਂਟ ਜਿਹੜੇ ਨੇ ਬੀ ਐਸ ਐਫ ਦੇ, ਉਹਨਾਂ ਦੀ ਟੀਮ ਵੱਲੋਂ ਤੇ ਸਾਡੇ ਡੀ ਐਸ ਪੀ ਅਜਨਾਲਾ ਉਹਨਾਂ ਦੀ ਟੀਮ ਵੱਲੋਂ, ਐਸ ਐਚ ਓ ਰਮਦਾਸ ਵੱਲੋਂ ਬੜਾ ਵਧੀਆ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਚਲਾਇਆ ਗਿਆ। ਫਰਦਰ ਬੰਦੇ ਨੂੰ ਆਇਡੈਂਟੀਫਾਈ ਕਰਕੇ ਘਰੋਂ ਜਿਹੜਾ ਹੈ ਅੱਧਾ ਕਿਲੋ ਹੈਰੋਇਨ ਦੀ ਵੀ ਰਿਕਵਰੀ ਹੋਈ ਹੈ। ਤੇ ਸਾਡਾ ਇੱਕ ਤਾਂ ਜਿਹੜਾ ਜ਼ੋਰ ਹੈਗਾ ਉਹ ਸ਼ੇਅਰਡ ਇਨਫੋਰਮੇਸ਼ਨ, ਉਸ ਤੋਂ ਬਾਅਦ ਜੁਆਇੰਟ ਐਫਰਟ, ਤੇ ਜਿੰਨੇ ਵੀ ਇਹ ਤੁਹਾਡੇ ਨਾਕੇ ਜਿਹੜੇ ਪਹਿਲਾਂ ਸਟੈਟਿਕ ਸੀਗੇ, ਅਸੀਂ ਇਹਨਾਂ ਨੂੰ ਥੋੜ੍ਹਾ ਸ਼ਿਫਟਿੰਗ ਨਾਕਾ 'ਚ ਕਨਵਰਟ ਕੀਤਾ। ਵਿਜੀਲੈਂਸ ਨੂੰ ਹੋਰ ਜਿਹੜਾ ਹੈ ਅਸੀਂ ਜਿਹੜਾ ਇਹਨੂੰ ਹੋਰ ਪੁਖਤਾ ਕਰਨ ਲਈ ਕੈਮਰੇਜ਼ ਹੋ ਗਏ, ਜਿਹੜੇ ਪੈਟਰੋਲਿੰਗ ਹੈ ਬੀ ਐਸ ਐਫ ਦੀ ਹੈ, ਉਹਦਾ ਵੀ ਸਾਡੇ ਕੰਟਰੋਲ ਰੂਮ ਦੇ ਨਾਲ ਪੂਰਾ ਰਾਬਤਾ ਹੈ। ਇਸ ਤਰੀਕੇ ਨਾਲ ਅਸੀਂ ਇਹ ਡਿਫਰੈਂਟ ਸਟੈਪਸ ਲਏ ਨੇ ਸੋ that ਜਿਹੜਾ ਇਹਨਾਂ 'ਤੇ ਜਿਹੜੇ ਹੈ ਹੋਰ ਜ਼ਿਆਦਾ ਬਰੀਕ ਤਰੀਕੇ ਨਾਲ ਨਿਗਰਾਨੀ ਰੱਖੀ ਜਾਵੇ।
ਇਹਨਾਂ ਦੀਆਂ ਸਰ ਯਾਨੀ ਕਮੇਟੀਆਂ ਵੀ ਜਿਹੜੀਆਂ ਬਣਾਈਆਂ
ਸਰ, ਵੇਖਿਆ ਜਾਂਦਾ ਕਿ ਦਿਨ ਵੇਲੇ ਜਿਹੜਾ ਪੁਲਿਸ ਵੱਲੋਂ ਕੰਮ ਕੀਤਾ ਜਾਂਦਾ, ਰਾਤ ਨੂੰ ਜਿਹੜੇ ਸਰਗਨੇ ਹੁੰਦੇ ਸਰਗਰਮ ਹੋ ਜਾਂਦੇ ਆ, ਘਟਨਾਵਾਂ ਵਾਪਰਨ, ਰਾਤ ਨੂੰ ਪੁਲਿਸ ਦਾ ਸਰ ਕੋਈ ਮੈਂਬਰ ਨਹੀਂ ਦਿਖਾਈ ਦਿੰਦਾ ਜੀ, ਇਹਦੇ ਲਈ ਦੇਖਿਆ ਜਾਵੇ ਕਿ ਰਾਤ।
ਨਹੀਂ, ਇਹਦੇ 'ਚ ਆਪਾਂ ਇੱਕ ਵਾਰੀ ਇਕੱਠੇ ਹੋ ਕੇ ਜਾਵਾਂਗੇ। ਜਿਹੜੇ ਤੁਸੀਂ ਕਹਿ ਰਹੇ ਹੋ ਦਿਖਦਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਸਾਡੇ ਸ਼ਿਫਟਿੰਗ ਨਾਕਾ ਚੱਲ ਰਹੇ ਨੇ। ਸ਼ਿਫਟਿੰਗ ਨਾਕਾ ਦਾ ਮਤਲਬ ਇਹ ਹੈ ਕਿ ਤੁਹਾਨੂੰ ਜਿਹੜਾ ਪੁਆਇੰਟ ਇੱਕ ਟਾਈਮ ਵਾਸਤੇ ਦਿੱਤਾ, ਤੁਸੀਂ ਉੱਥੇ ਪੈਟਰੋਲਿੰਗ ਕਰੋਗੇ, ਇੱਕ ਨਾਕਾ ਲਗਾਓਗੇ, ਥੋੜ੍ਹੀ ਦੇਰ ਰੁਕੋਗੇ, ਫਰਦਰ ਜਿਹੜਾ ਹੈ ਤੁਹਾਡਾ ਨਾਕਾ ਕਿਸੇ ਹੋਰ ਥਾਂ 'ਤੇ ਜਿੱਥੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ ਜਾਂ ਉਹ ਇੱਕ ਇੱਦਾਂ ਦਾ ਹੋਟਸਪੋਟ ਹੈ ਜਿੱਥੇ ਉਹ ਘਟਨਾ ਹੋ ਸਕਦੀ ਹੈ, ਡਰੋਪਿੰਗ ਵੀ ਹੋ ਸਕਦੀ ਹੈ ਜਾਂ ਉੱਥੇ ਕੋਈ ਨਾ ਕੋਈ ਕੰਸਾਈਨਮੈਂਟ ਡਿਲੀਵਰ ਹੋ ਸਕਦੀ ਹੈ, ਅਸੀਂ ਉੱਥੇ ਉਸ ਨਾਕੇ ਨੂੰ ਸ਼ਿਫਟ ਕਰ ਦਿੰਦੇ ਹਾਂ। ਤੇ ਸਾਡੇ ਤੁਸੀਂ ਦੇਖੋਗੇ, ਤੁਹਾਡੀ ਗੱਲ ਹੋ ਸਕਦੀ ਹੈ, ਤੁਹਾਡਾ ਜਿਹੜਾ ਆਬਜ਼ਰਵੇਸ਼ਨ ਠੀਕ ਹੋ ਸਕਦੀ ਹੈ ਕਿ ਉੱਥੇ ਨਾਕਾ ਨਹੀਂ ਹੁੰਦਾ, ਪਰ ਨਾਕਾ ਜਿਹੜਾ ਸ਼ਿਫਟਿੰਗ ਨੇਚਰ 'ਚ ਲਗਾਇਆ ਜਾ ਰਿਹਾ, ਅਸੀਂ ਉਹਦੀ ਟਾਈਮਿੰਗ ਸੈੱਟ ਕੀਤੀਆਂ ਨੇ। ਸੋ ਤੁਸੀਂ ਦੇਖੋਗੇ ਕੰਸਾਈਨਮੈਂਟਸ ਜਿਹੜੀਆਂ ਨੇ ਬਹੁਤ ਜ਼ਿਆਦਾ ਜਿਹੜੀ ਹੈ ਅਬੈਂਡਨਡ ਮਿਲ ਰਹੀਆਂ ਨੇ। ਉਹਦਾ ਮੀਨਿੰਗ ਇਹੀ ਹੈ ਕਿ ਸਾਡੀ ਜਿਹੜੀ ਬੀ ਐਸ ਐਫ ਦੇ ਨਾਲ ਜਿਹੜੀ ਸਾਡੀ ਪੈਟਰੋਲਿੰਗ ਤੇ ਜਿਹੜੀ ਸਰਵੇਲੈਂਸ ਹੈ, ਉਹਦੇ ਵਿੱਚ ਇਫੈਕਟਿਵਨੈਸ 'ਚ ਵਾਧਾ ਹੋਇਆ।
ਸਰ, ਘੱਟ ਉਮਰ ਦੇ ਨੌਜਵਾਨ ਨੇ, ਘੱਟ ਉਮਰ ਦੇ ਬਹੁਤ ਨੌਜਵਾਨ ਨੇ, ਆਲਰੇਡੀ ਕੀ ਕਰਦੇ ਸੀ ਤੇ ਇਹਨੂੰ ਕੰਮ ਕਰਦੇ?
ਲੋਕਾਂ ਦਾ ਜਿਹੜੀਆਂ
ਦੇਖੋ, ਬੇਸਿਕਲੀ ਜੀ ਹੁਣ ਤੱਕ ਦੀ ਜਿਹੜੀ ਇੰਟਰੋ- ਜਿਹੜੀ ਇੰਟਰੋਗੇਸ਼ਨ ਹੋਈ ਹੈ, ਉਹਦੇ 'ਚ ਇਹੀ ਗੱਲ ਸਾਹਮਣੇ ਆਈ ਕਿ ਅਨਐਮਪਲੋਇਡ ਯੂਥ, ਦਿਹਾੜੀ ਟੱਪਾ ਕਰ ਲਿਆ, but they were allured into this profession. ਕਿਵੇਂ ਇਹਨਾਂ ਨੇ, ਜਿਵੇਂ ਸੁਖਪਾ ਤੁਸੀਂ ਦੇਖੋਗੇ ਜਿਹੜਾ ਸੁਖਦੇਵ ਹੈ, ਇਹਦੇ ਖਿਲਾਫ ਪਹਿਲਾਂ ਵੀ ਪਰਚਾ ਦਰਜ ਹੈ ਤਿੰਨ ਸੌ ਦੋ ਦਾ। ਸੋ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੈ। ਬਾਕੀ ਨੂੰ ਵੀ ਅਸੀਂ ਜਿਹੜੀ ਹੈ ਇੰਟੈਲੀਜੈਂਸ ਜਿਹੜੇ ਉਹ ਚੈੱਕ ਕਰਵਾ ਰਹੇ। ਤੇ ਬੇਸਿਕਲੀ ਅਨਐਮਪਲੋਇਡ ਯੂਥ ਹੈ ਤੇ ਉਹਨਾਂ ਨੂੰ ਥੋੜ੍ਹੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕੰਸਾਈਨਮੈਂਟ ਜਿਹੜੀ ਹੈ ਇੱਕ ਥਾਂ ਤੋਂ ਦੂਜੀ ਥਾਂ ਤੱਕ ਜਿਹੜਾ ਹੈ ਪਹੁੰਚਾਉਣਾ, ਫਰਦਰ ਅੱਗੇ ਨੂੰ ਡਿਲੀਵਰ ਕੰਮ ਕਰਨ ਦਾ ਜਿਹੜਾ ਕੰਮ ਲਿਆ ਜਾਂਦਾ।
ਪਬਲਿਕ ਦੀ ਕਮੇਟੀ ਵੀ ਹੋ ਗਈ ਤੁਹਾਡੇ ਨਾਲ,
ਜੀ ਬਿਲਕੁਲ ਜੀ।
ਜਿਹੜੀਆਂ ਕੀ ਇੱਕ ਮੌਕੇ ਦਾ ਰਹਿੰਦੇ ਹੁੰਦਾ ਜਿਹੜੀ ਨਾਕਾ ਅਤੇ ਦਾ ਪੁਲਿਸ ਨੂੰ ਨਹੀਂ ਹੋ ਸਕਦੀ, ਫਿਰ ਉਹ ਤੁਹਾਡੀਆਂ ਪਾਕਿਸਤਾਨ ਦਾ ਕੰਮ ਕਰਦੇ ਆ ਤੇ ਉਹਨਾਂ ਦਾ ਕਿਵੇਂ ਦਾ ਤੁਹਾਡਾ ਚੱਲ ਰਿਹਾ?
ਦੇਖੋ, ਵਿਲੇਜ ਡਿਫੈਂਸ ਕਮੇਟੀ ਦੀ ਜੇ ਤੁਸੀਂ ਗੱਲ ਕਰੋ ਤਾਂ ਇਸ ਟਾਈਮ Amritsar ਰੂਰਲ ਦੇ ਵਿੱਚ ਸੱਤ ਸੌ ਅੱਸੀ ਪਲੱਸ ਜਿਹੜੀਆਂ ਨੇ ਉਹ ਵਿਲੇਜ ਡਿਫੈਂਸ ਕਮੇਟੀਜ਼ ਨੇ। ਕਮੇਟੀਜ਼ ਜਿਹੜੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਵੀ ਜਿਹੜੇ ਸੁਸਾਇਟੀ ਦੇ ਅਲੱਗ-ਅਲੱਗ ਖੇਤਰਾਂ ਤੋਂ ਲੋਕ ਨੇ, ਸਰਪੰਚ ਸਾਹਿਬ ਨੇ, ਟੀਚਰਸ ਨੇ, ਹੋਰ ਐਕਸ ਫੌਜੀ ਨੇ। ਸੋ ਅਸੀਂ ਉਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਹੈ ਉਹਨਾਂ ਨਾਲ ਰਾਬਤਾ ਰੱਖਦੇ ਹਾਂ। ਉਹਨਾਂ ਵੱਲੋਂ ਕਾਫੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਵੀ ਹੈ। ਤੁਸੀਂ ਦੇਖੋਗੇ ਇਸ ਦੇ ਤਹਿਤ ਹੀ ਸੰਪਰਕ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਪੰਜਾਬ ਪੁਲਿਸ ਵੱਲੋਂ। ਪਿਛਲੇ ਦਿਨੀ ਅਟਾਰੀ ਦੇ ਵਿੱਚ ਜਿਹੜਾ ਹੈ ਮੇਰੇ ਵੱਲੋਂ ਖੁਦ ਮੌਕੇ 'ਤੇ ਜਾ ਕੇ ਜਿਹੜਾ ਹੈ ਲੋਕਾਂ ਦੇ ਨਾਲ ਘੱਟੋ ਘੱਟ ਅਸੀਂ ਦਸ ਪਿੰਡਾਂ ਦਾ ਇੱਕ ਕਲਸਟਰ ਤਿਆਰ ਕੀਤਾ, ਉਹਨਾਂ ਨਾਲ ਅਸੀਂ ਜਿਹੜਾ ਹੈ ਗੱਲਬਾਤ ਕੀਤੀ ਹੈ ਤੇ ਸਾਡੀ ਜਿਹੜੀ ਇਹ ਐਫਰਟ ਹੈਗਾ ਉਹ ਜਾਰੀ ਹੈ।
ਹੁਣ ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ, ਸਾਡਾ ਇੱਕ ਬਹੁਤ ਵੱਡਾ ਅਸੀਂ ਇੱਕ ਖੇਡ ਟੂਰਨਾਮੈਂਟ ਜਿਹੜਾ ਹੈ ਉਹ ਕਰਵਾਉਣ ਜਾ ਰਹੇ ਹਾਂ। ਇਸ ਤੋਂ ਇਲਾਵਾ ਇੱਕ ਮੈਰਾਥਨ ਜਿਹੜੀ ਹੈਗੀ ਉਹ ਵੀ ਕਰਵਾਈ ਜਾਏਗੀ। ਸੋ ਬੱਚਿਆਂ ਨੂੰ ਜਿਹੜਾ ਹੈ ਇਸ ਪਾਸੇ ਲਗਾਉਣਾ, ਉਸ ਵੱਲ ਵੀ ਧਿਆਨ ਦਿੱਤਾ ਜਾਏਗਾ। ਸੈਕੰਡਲੀ, ਮੇਰੇ ਵੱਲੋਂ ਅਟਾਰੀ ਦੇ ਕੁਝ ਪਿੰਡਾਂ ਨੂੰ ਜਿਹੜਾ ਹੈਗਾ ਸਰਪੰਚ ਸਾਹਿਬ ਨਾਲ ਰਾਬਤਾ ਕੀਤਾ ਗਿਆ। ਅਸੀਂ ਉਹਨਾਂ ਨੂੰ ਆਪਸ਼ਨ ਦਿੱਤੀ ਹੈ ਕਿ ਜਿਹੜੇ ਬੱਚੇ ਕੋਈ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨਾ ਚਾਹੁੰਦੇ ਆ ਜਾਂ ਕੋਈ ਹੋਰ ਕਰੀਅਰ ਦੇ ਰਿਲੇਟਡ ਗਾਈਡੈਂਸ ਲੈਣਾ ਚਾਹੁੰਦੇ ਆ, ਉਹਨਾਂ ਦੀ ਅਸੀਂ ਲਿਸਟਾਂ ਲਈਆਂ ਨੇ ਤੇ ਸੂਨ ਅਸੀਂ ਤੁਹਾਨੂੰ ਵੀ ਇਨਵੋਲਵ ਕਰਾਂਗੇ ਵਿੱਚ। ਤੁਸੀਂ ਦੇਖੋਗੇ ਵੱਡੇ ਕੋਈ ਸੈਮੀਨਾਰ, ਕਾਨਫਰੰਸਿਸ ਟਾਈਪ ਲਗਾ ਕੇ ਬੱਚਿਆਂ ਨੂੰ ਜਿਹੜਾ ਹੈ ਅਲੱਗ-ਅਲੱਗ ਖੇਤਰ ਦੇ ਵਿੱਚ ਕਿਵੇਂ ਨੌਕਰੀ ਬਾਰੇ, ਪੜ੍ਹਾਈ ਬਾਰੇ ਗਾਈਡੈਂਸ ਦੇਣਾ, ਯੂ ਪੀ ਐਸ ਸੀ ਜਾਂ ਜਿਵੇਂ ਹੁਣ ਪੀ ਸੀ ਐਸ ਦੀ ਪੋਸਟਾਂ ਕਾਫੀ ਦੇਰ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੇ, ਉਹਦੇ 'ਚ ਕਿਵੇਂ ਤਿਆਰੀ ਕਰ ਸਕਦੇ ਆ।
ਉਹਦੇ ਵਿੱਚ ਤੁਸੀਂ ਹੈਲਪ ਕਰੋਗੇ?
ਅਸੀਂ ਜਿਹੜਾ ਹੈ ਉਹਨਾਂ ਦੇ ਕੋਈ ਵੀ ਫਾਈਨੈਂਸਿਸ ਦਾ ਕੋਈ ਇਸ਼ੂ ਹੈਗਾ, ਉਹਨਾਂ ਦੇ ਰਿਹਾਇਸ਼ ਦਾ, ਅਸੀਂ ਉਹਨਾਂ ਨੂੰ ਪੂਰੀ ਆਪਸ਼ਨਸ ਦਿੱਤੀਆਂ ਨੇ ਕਿ ਕਿਵੇਂ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ ਤੇ ਉਹਨਾਂ ਬੱਚਿਆਂ ਨੂੰ ਅਸੀਂ ਗਾਈਡ ਕਰਕੇ ਇਸ ਪਾਸੇ ਜਿਹੜਾ ਹੈ ਲਾਇਆ ਜਾਵੇ।
ਜਿਵੇਂ ਤੁਹਾਨੂੰ ਕੋਈ ਜਿਵੇਂ ਤੁਹਾਨੂੰ ਸਰ ਕੋਈ ਪੁੱਛ ਜਾਂਦਾ ਹੈ ਮੈਂ ਮਤਲਬ ਉਹਨਾਂ ਨੂੰ, ਉਹਨਾਂ ਨੂੰ ਵੀ ਕਹਿ ਰਹੇ ਸੀ ਯਾਰ ਤੁਹਾਡੀ ਗਾਈਡ
ਬਿਲਕੁਲ ਜੀ, ਸਾਡੇ ਨਾਲ ਕਈ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵਿਲੇਜ ਡਿਫੈਂਸ ਕਮੇਟੀ, ਸਾਡੇ ਉਹਨਾਂ ਵਿਲੇਜ ਡਿਫੈਂਸ ਕਮੇਟੀਜ਼ ਵੱਲੋਂ ਵਲੰਟਰਲੀ ਜਿਹੜਾ ਹੈਗਾ ਸਾਡੇ ਕੋਲ ਅਪਰੋਚ ਕੀਤੀ ਜਾ ਰਹੀ ਹੈ। ਉਹ ਸਾਨੂੰ ਕਹਿ ਰਹੇ ਨੇ ਕਿ ਜੇ ਕਿਸੇ ਇਸ ਕੰਮ ਦੇ ਵਿੱਚ ਕਰੀਅਰ ਗਾਈਡੈਂਸ ਦੀ ਜਿਹੜੀ ਹੈ, ਕਰੀਅਰ ਕਾਉਂਸਲਿੰਗ ਦੀ ਜਿਹੜੀ ਗੱਲ ਕਰਦੇ ਆਪਾਂ ਜਾਂ ਕੋਈ ਹੋਰ ਇੱਦਾਂ ਦਾ ਕੰਮ ਹੈ, ਉਹਦੇ ਵਿੱਚ ਜੋ ਵੀ ਉਹਨਾਂ ਵੱਲੋਂ ਯੋਗਦਾਨ ਬਣਦਾ ਉਹ ਕਹਿੰਦੇ ਸਾਡੇ ਤੋਂ ਲਓ। ਸੋ ਜਿੱਥੇ ਕਿਤੇ ਕੋਈ ਬੱਚਾ ਕੋਈ ਬ੍ਰਾਈਟ ਹੈ, ਕੋਈ ਉਹਦੇ ਕੋਈ ਕੋਚਿੰਗ ਦੀ ਹੈਗਾ ਜਾਂ ਕਰੀਅਰ ਦੀ ਕਾਉਂਸਲਿੰਗ ਗਾਈਡੈਂਸ ਦੀ ਲੋੜ ਹੈ, ਉਹ ਅਸੀਂ ਉਹਨੂੰ ਪ੍ਰੋਵਾਈਡ ਕਰਾਂਗੇ।
ਨਸ਼ਿਆਂ ਵਾਲੇ ਪਾਸੇ ਧਿਆਨ ਨਾ ਦੇਣ।
ਬਿਲਕੁਲ, ਤੇ ਇਸ ਲਈ ਜਿਹੜਾ ਹੈ ਚੰਡੀਗੜ੍ਹ ਕੋਈ ਜਿਵੇਂ ਕੋਚਿੰਗ ਇੰਸਟੀਚਿਊਟ ਨੇ, ਉਹਨਾਂ ਨੇ ਵੀ ਸਾਡੇ ਨਾਲ ਰਾਬਤਾ ਕੀਤਾ। ਉਹ ਫ੍ਰੀ ਕਰੀਅਰ ਗਾਈਡੈਂਸ ਤੇ ਕਾਉਂਸਲਿੰਗ ਜਿਹੜਾ ਉਹ ਦੇਣ ਦੇ ਇੱਛੁਕ ਨੇ। ਅਸੀਂ ਉਹਨਾਂ ਨਾਲ ਟਾਈ ਅਪ ਕੀਤਾ ਹੈ ਤੇ ਤੁਹਾਨੂੰ ਵੀ ਇਨਵੋਲਵ ਕਰਕੇ ਕਿਸੇ ਦਿਨ ਜਿਹੜਾ ਹੈ ਇੱਕ ਵੱਡਾ ਜਿਹੜਾ ਹੈ ਅਸੀਂ ਇਹਨੂੰ ਸੈਮੀਨਾਰ ਟਾਈਪ ਕਰਵਾ ਕੇ ਜਿਹੜਾ ਹੈ ਇਸ ਦਾ ਜਿਹੜਾ ਹੈ ਇਹਨੂੰ ਕਰਾਂਗੇ।
ਠੀਕ ਹੈ ਜੀ।
Thank you.